ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਤੁਹਾਡੀਆਂ ਫਾਈਲਾਂ ਅਸੀਂ ਵਾਪਸ ਕਰਾ ਕੇ ਰਹਾਂਗੇ, ਜਮਾਲਕੇ ਦੇ ਇਲੈਕਸ਼ਨ ਲੜ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਸਿਵਲ ਪ੍ਰਸ਼ਾਸਨ ਸਾਡਾ ਏਕਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਨਾਲ ਸਾਡੇ ਕੋਲ ਪੰਜ ਫਾਈਲਾਂ ਸਰਪੰਚ ਦੀਆਂ ਸੀਗੀਆਂ ਜੀ। ਜਦੋਂ ਵੀ ਅਸੀਂ ਉੱਥੇ ਪਹੁੰਚੇ ਹਾਂ ਤਾਂ ਸਾਡੇ ਹੱਥੋਂ ਫਾਈਲਾਂ ਖੋਹ ਲਈਆਂ ਗਈਆਂ। ਸਾਬਕਾ ਸਰਪੰਚ ਹੈ, ਉਹਦੇ ਨਾਲ ਕਈ ਗੁੰਡਾ ਅਨਸਰ ਸੀਗੇ, ਨਾਲ ਉਹਦੇ ਭਤੀਜੇ ਸੀਗੇ, ਨਾਲ ਉਹਦੇ ਭਰਾ ਸੀਗੇ ਜੀ। ਉਹਨਾਂ ਨੇ ਸਾਡੇ ਕੋਲ ਫਾਈਲਾਂ ਖੋਹ ਕੇ ਪਾੜ ਦਿੱਤੀਆਂ, ਜੋ ਸਾਡੇ ਕੋਲ ਇਸ ਟਾਈਮ ਵੀ ਮੌਜੂਦ ਹਨ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ। ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਤੁਹਾਡੀਆਂ ਫਾਈਲਾਂ ਦੁਬਾਰਾ ਰਖਾ ਦਿੰਦੇ ਹਾਂ ਜੀ। ਅਸੀਂ ਦੁਬਾਰਾ ਫਾਈਲਾਂ ਤਿਆਰ ਕਰਕੇ ਰੱਖੀਆਂ ਨੇ ਤਾਂ ਸਾਡੀਆਂ ਫਾਈਲਾਂ ਫਿਰ ਦੁਬਾਰਾ ਹੀ ਉੱਥੋਂ ਪ੍ਰਸ਼ਾਸਨ ਦੇ ਨੱਕ ਹੇਠੋਂ ਹੀ ਚੱਕੀਆਂ ਗਈਆਂ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡਾ ਇਲੈਕਸ਼ਨ ਦੁਬਾਰਾ ਕਰਾਇਆ ਜਾਵੇ ਜਾਂ ਸਾਡਾ ਇਲੈਕਸ਼ਨ ਜਮਾਲਕੇ ਦਾ ਪੋਸਟਪੋਨ ਕੀਤਾ ਜਾਵੇ।
ਤੁਹਾਡਾ ਸ਼ੁਭ ਨਾਮ?
ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਜੀ, ਸਨ ਆਫ ਹਰਵੰਸ ਸਿੰਘ, ਪਿੰਡ ਜਮਾਲਕੇ ਜੀ।
ਤੁਹਾਡਾ ਨਾਮ?
ਦੇਖੋ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹਰਮੀਤ ਸਿੰਘ ਢਾਬਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਸਰਕਾਰਾਂ ਨੇ, ਇਹ ਪਿਛਲੀ ਸਰਕਾਰ ਦੇ ਨਾਲੋਂ ਵੀ ਬਹੁਤ ਗੰਦੀਆਂ ਸਰਕਾਰਾਂ ਨਿਕਲੀਆਂ ਨੇ। ਜੋ ਕਿ ਕਹਿੰਦਾ ਸੀ ਭਗਵੰਤ ਮਾਨ ਜੀ, ਕਹਿੰਦੇ ਸਨ ਵੀ ਮੈਂ ਧਰਨੇ ਬਿਲਕੁਲ ਨਹੀਂ ਲੱਗਣ ਦੇਵਾਂਗਾ। ਅੱਜ ਹਰੇਕ ਗੱਲ ਤੇ, ਹਰੇਕ ਕੰਮ ਉੱਤੇ ਧਰਨੇ ਲੱਗਣ ਜਾ ਰਹੇ ਨੇ। ਦੇਖੋ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਅੱਜ ਹਰ ਇੱਕ ਦਾ ਅਧਿਕਾਰ ਖੋਇਆ ਜਾ ਰਿਹਾ ਹੈ। ਦੇਖੋ, ਜੇ ਜੇਕਰ ਸਰਬਸੰਮਤੀ ਦੇ ਨਾਲ ਕਿਸੇ ਪੰਚਾਇਤਾਂ ਬਣ ਰਹੀਆਂ ਨੇ, ਪਰੰਤੂ ਉਸ ਦੇ ਵਿੱਚ ਵੀ ਮੈਂ ਦੱਸਦਾ ਵੀ ਸਾਡੇ ਪਿੰਡ ਦੇ ਵਿੱਚ ਵੀ ਧਾਂਦਲੀ ਕੀਤੀ ਗਈ ਹੈ। ਉੱਥੇ ਸਾਡੇ ਵੀ ਇੱਕ ਮੈਂਬਰ ਸੀਗਾ, ਉਸ ਦੀ ਦਰਖਾਸਤ ਅਸੀਂ ਰੱਖੀ ਸੀਗੀ, ਉਸ ਦੀ ਦਰਖਾਸਤ ਰਾਤੋਂ ਰਾਤ ਚੱਕ ਕੇ ਦੂਸਰੀ ਦਰਖਾਸਤ ਰੱਖ ਦਿੱਤੀ ਗਈ। ਪਰੰਤੂ ਅਸੀਂ ਸਰਬਸੰਮਤੀ ਦੇ ਨਾਲ ਇੱਕੋ ਸਰਪੰਚ ਚੁਣਿਆ ਤੇ ਅਸੀਂ ਉਸ ਨੂੰ ਕ- ਸਰਪੰਚ ਹੀ ਮੰਨਿਆ ਹੈ। ਪਰ ਇਹ ਹਰੇਕ ਪਿੰਡ ਦੇ ਵਿੱਚ, ਹਰੇਕ ਮੁਹੱਲੇ ਵਿੱਚ, ਹਰੇਕ ਥਾਂ ਤੇ ਜਿਹੜਾ ਨਾ ਇਹਨਾਂ ਦੀ ਧੱਕੇਸ਼ਾਹੀ ਚੱਲ ਰਹੀ ਹੈ। ਜੋ ਇਸ ਦੇ ਭਗਵੰਤ ਮਾਨ ਹੈ, ਇਸ ਦੇ ਦਿਨ ਥੋੜ੍ਹੇ ਹੀ ਨੇ ਔਰ ਇਹਨਾਂ ਦਾ ਭੋਗ ਜਿਹੜਾ ਹੈ ਉਹ ਸੰਤਾਂ ਨੇ ਪਾ ਦੇਣਾ ਹੈ।
ਅੱਜ ਧਰਨੇ ਤੇ ਬੈਠੇ ਹੋਏ, ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਦੇਖੋ ਜੀ, ਅਸੀਂ ਪਹਿਲਾਂ ਏਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹ ਕਹਿੰਦੇ ਸੀ ਵੀ ਤੁਹਾਡਾ ਮਸਲਾ ਹੱਲ ਕਰਨੇ ਆ, ਕਿਉਂਕਿ ਜੱਜ ਸਾਹਿਬ ਆ ਰਹੇ ਨੇ ਕੋਈ ਇੱਥੇ। ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲ ਕੇ, ਡੀਸੀ ਸਾਹਿਬ ਤੋਂ ਮਿਲਾਂਗੇ ਅਸੀਂ। ਉਸ ਤੋਂ ਬਾਅਦ ਜੇਕਰ ਸਾਡੀ ਡੀਸੀ ਸਾਹਿਬ ਨੇ ਸ- ਜੇ ਫਾਈਲਾਂ ਜਿਹੜੀਆਂ ਨੇ ਉਹ ਦੁਬਾਰਾ ਨ- ਨਵੀਆਂ ਜਮ੍ਹਾਂ ਕਰਵਾ ਲਈਆਂ ਤਾਂ ਠੀਕ ਹੈ, ਨਹੀਂ ਤਾਂ ਫਿਰ ਸਾਡਾ ਮੋਰਚਾ ਫਿਰ ਪੱਕਾ ਹੀ ਚੱਲੇਗਾ, ਕਿਉਂਕਿ ਤੁਹਾਨੂੰ ਪਤਾ ਹੈ ਜਿੱਥੇ ਯੂਨੀਅਨ ਵਾਲੇ ਖੜ ਜਾਂਦੇ ਹੁੰਦੇ ਨੇ ਫਿਰ ਪਿੱਛੇ ਨਹੀਂ ਹਟਦੇ ਹੁੰਦੇ। ਜਲਾਲਾਬਾਦ ਦੇ ਵਿੱਚ ਵੀ ਵੇਖ ਰਹੇ ਹੋ ਤੁਸੀਂ ਕਿੰਨੇ ਦਿਨ ਤੋਂ ਧਰਨਾ ਚੱਲ ਰਿਹਾ।
ਏਡੀਸੀ ਮੈਡਮ ਨੂੰ ਮਿਲੇ ਹੋ ਕਿ ਏਡੀਸੀ ਡੀ ਨੂੰ ਮਿਲੇ ਹੋ?
ਡੀ ਏਡੀਸੀ ਡੀ ਨੂੰ ਮਿਲੇ ਆ ਜੀ ਅਸੀਂ, ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਵੀ ਇਹ ਜੱਜ ਸਾਹਿਬ ਆ ਰਹੇ ਨੇ, ਉਸ ਤੋਂ ਬਾਅਦ ਜਿਹੜਾ ਹੈ ਨਾ ਇਹ ਆਪਣਾ ਮਸਲਾ ਹੱਲ ਕੀਤਾ ਜਾਵੇਗਾ।